ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਆਏ ਆ, ਦੱਸੀ ਭੈਣੇ ਕਿੱਥੇ ਆਏ ਆ?
ਪਿੰਡ ਮਹਿਤਾ, ਜ਼ਿਲ੍ਹਾ ਬਠਿੰਡਾ। ਇੱਥੇ ਨਾ ਮੰਨ ਲਓ ਜਿਵੇਂ ਆਪਾਂ ਵੀਡੀਓ ਪਾਉਣੇ ਆ, ਮੇਰੀ ਵੀਡੀਓ ਨੂੰ ਦੇਖ ਕੇ ਇੱਕ ਭੈਣ ਨੇ ਕੰਮ ਸਟਾਰਟ ਕੀਤਾਗਾ ਤੇ ਉਹਦਾ ਮੈਨੂੰ ਡੇਲੀ ਫੋਨ ਜਾਂਦਾ ਹੁੰਦਾ ਸੀ, ਕਿਉਂਕਿ ਇੱਕ ਹੌਸਲਾ ਹੁੰਦਾ ਹੈ ਕਮਲਾ ਨਾ। ਤੇ ਉਹਨੇ ਮੈਨੂੰ ਕਿਹਾ ਕਿ ਭੈਣੇ ਵੀ ਮੇਰੇ ਕੋਲੇ ਇੰਨੀ ਵੀ ਜਿਵੇਂ ਆਪਾਂ ਕਹਿੰਦੇ ਨੇ ਵੀ ਪੈਸੇ ਤਾਂ ਹੈ ਨਹੀਂ, ਮੈਂ ਕੰਮ ਸਟਾਰਟ ਕਰਨਾਗਾ। ਵੀ ਮੈਂ ਕਿਹਾ ਭੈਣੇ ਤੂੰ ਨਾਰਮਲ ਜੀ ਮੱਝ ਲੈ ਲੈ ਕੋਈ, ਵੀ ਚਲੋ ਜਿਹਦੇ ਪਿੱਛੇ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕੱਟੀ ਪਲ ਜੂਗੀ, ਕੱਟੀ ਵਾਲੀ ਮੱਝ ਦੇਖ ਲਈ। ਤੇ ਫਿਰ ਉਹਨੇ ਇੱਕ ਭੈਣ ਨੇ ਬੱਕਰੀ ਲੈਤੀ ਆ ਤੇ ਇੱਕ ਮੱਝ ਉਹਦੇ ਪਿੱਛੇ ਕੱਟੀ ਆ, ਇੱਕ ਉਹਨੇ ਗਾਂ ਲੈਤੀ ਆ। ਵੀ ਇੱਥੋਂ ਉਹਨੇ ਛੋਟੇ ਉਹ ਤੋਂ ਕੰਮ ਸਟਾਰਟ ਕੀਤਾ ਵਿਚਾਰੀ ਨੇ। ਮਿਹਨਤ ਬਹੁਤ ਕਰਦੀ ਆ ਕਿਉਂਕਿ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ ਹਨਾ, ਵੀ ਬਹੁਤ ਕੁਝ ਦੇਖਣਾ ਪੈਂਦਾ ਹੈ।
ਤੇ ਬਾਕੀ ਉਹਨਾਂ ਨਾਲ ਗੱਲ ਕਰਾਉਣੇ ਆ ਆਪਾਂ।
ਹਾਂ, ਵੀ ਕਿਵੇਂ ਤੁਸੀਂ ਕੰਮ ਸ਼ੁਰੂ ਕੀਤਾਗਾ।
ਹੋਰ ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਵੀਰੇ।
ਮੈਨੂੰ ਮੈਂ ਤੋਂ ਡਰ ਲੱਗਦਾ ਥੋੜਾ ਜਿਹਾ।
ਉਹ ਕਹੇ ਹੁੰਦਾ ਕਮਲੇ ਖੇਤਾਂ 'ਚ ਰਹਿੰਦੇ ਨੇ ਨਾ, ਇਹਦੇ ਕਰਕੇ ਵੀ ਪਸ਼ੂ ਡਰਦੇ ਨੇ, ਜਿਵੇਂ ਆਪਣੇ ਪਿੰਡਾਂ 'ਚ ਤਾਂ ਵੀ ਆਉਂਦੇ ਰਹਿੰਦੇ ਨੇ ਆਂਢੀ ਗੁਆਂਢੀ, ਇਸ ਕਰਕੇ ਥੋੜਾ ਜਿਹਾ ਮੱਝ ਡਰਦੀ ਆ। ਹੁਣ ਇਹੀ ਰਹਿੰਦੇ ਨੇ ਘਰੇ।
ਠੀਕ ਹੈ।
ਹੋਰ ਭੈਣੇ ਤੁਸੀਂ ਵੀ ਜਦੋਂ ਕੰਮ ਸਟਾਰਟ ਕੀਤਾ ਸੀ ਨਾ, ਵੀ ਉਹਦੇ ਬਾਰੇ ਮਾੜਾ ਜਿਹਾ ਦੱਸੋ ਤੁਸੀਂ ਵੀ ਆਹ ਮੱਝ ਕਿੱਥੋਂ ਲੈ ਕੇ ਆਏ ਸੀ ਤੇ ਉਹ ਗਾਂ ਤੇ ਬੱਕਰੀ।
ਅਸੀਂ ਇਹ ਮੱਝ ਆਪਣੇ ਨਾਲ ਦੇ ਪਿੰਡੋਂ ਖਰੀਦੀ ਸੀ 85,000 ਰੁਪਏ ਚ।
ਠੀਕ ਹੈ।
ਵੀ ਨਾਲ ਕੱਟੀ ਵਾਲੀ ਲੈਤੀ ਸੀ ਵੀ ਚੱਲ ਨਾਲ ਕੱਟੀ ਪਲ ਜੂਗੀ, ਹਾਂ, ਆਪਣੇ ਨਾਲ ਕੱਟੀ ਪਲ ਜੂਗੀ।
ਵੀ ਕੱਟੀ ਪਲ ਜੂ, ਜਿਵੇਂ ਆਪਣੇ ਤਾਂ ਪਿੰਡਾਂ 'ਚ ਹੁੰਦਾ ਆਪਾਂ ਨੂੰ ਨਾ ਵੀ ਕੱਟੀ ਪਲ ਜੂਗੀ।
ਇਹ ਦੁੱਧ ਦਿੰਦੀ ਆ?
ਇਹ ਦੁੱਧ ਦਿੰਦੀ ਆ ਵੀਰੇ, ਵਧੀਆ ਝੋਟੀ ਨਿਕਲਿਆ ਆਪਦੇ ਕਰਮਾਂ ਦੀ ਚੱਲ ਇਹ।
ਠੀਕ।
ਇਹ ਨਾ ਕਮਲ ਐ ਸੀਗਾ।
ਇੱਕ ਆਪਾਂ ਉਹ ਤੋਕੜ ਗਾਂ ਲੈਤੀ ਸੀ।
ਉਹ ਕਿੰਨੀ ਲੈਤੀ ਸੀ ਭੈਣੇ?
ਅੱਛਾ, ਠੀਕ ਹੈ।
ਉਹ ਤਾਂ ਬਣੇ 8000 ਰੁਪਏ ਦੀ ਲੈਤੀ ਸੀ ਆਪਾਂ, ਬਾਹਲੀ ਪਹੁੰਚ ਹੈ ਹੀ ਨਹੀਂ ਸੀ।
ਉਹ ਐ ਸੀ ਕਮਲ, ਇਹਨਾਂ ਨੇ ਨਾ ਇਹ ਨਵਾਂ ਕੰਮ ਇਹਨੇ ਵਿਚਾਰੀ ਨੇ ਸਟਾਰਟ ਕੀਤਾ ਵੀ ਉਹ ਮੇਰੀਆਂ ਵੀਡੀਓ ਦੇਖਦੀ ਸੀਗੀ ਵਿੱਚ ਵੀਰੇ। ਹੁਣ ਜਿਵੇਂ ਵਿਦਵਾਨ ਕਹਿ ਦਿੰਦੇ ਨੇ ਨਾ, ਤੇ ਵੀ ਆਪਾਂ ਨੂੰ ਚਲੋ ਉਹ ਚੀਜ਼ ਕਹਿਣੀ ਪੈਂਦੀ ਹੈ ਵੀ ਡੰਗਰਾਂ 'ਚ ਤਾਂ ਡੰਗਰ ਹੋਣਾ ਪੈਂਦਾ, ਵੀ ਇਹ ਕਿੱਤੇ 'ਚ ਕੀ ਆ ਹਨਾ, ਸਾਰਾ ਦਿਨ ਆਪਾਂ ਗੋਹੇ 'ਚ ਮੰਨ ਲਓ ਹੱਥ ਮਾਰਨੇ ਪੈਂਦੇ ਨੇ। ਵੀ ਮੈਨੂੰ ਇਹ ਚੀਜ਼ ਹੁੰਦੀ ਵੀ ਜਿਵੇਂ ਮੇਰੇ ਕੰਮ ਨੂੰ ਦੇਖ ਕੇ ਕੋਈ ਨਵਾਂ ਕੰਮ ਸਟਾਰਟ ਕਰਦਾ, ਉਹ ਖੁਸ਼ੀ ਬਹੁਤ ਹੁੰਦੀ ਹੈ ਕਮਲ। ਇਹਨਾਂ ਦਾ ਬਠਿੰਡੇ ਜ਼ਿਲ੍ਹੇ 'ਚ ਪਿੰਡ ਹੈ, ਅਸੀਂ ਮਹਿੰਦਰਾ ਏਜੰਸੀ ਇੱਥੇ ਉੱਥੇ ਆਏ ਸੀ, ਉਹਦੀ ਗੱਡੀ ਦਾ ਕੋਈ ਕੰਮ ਸੀ ਸਾਡਾ। ਤੇ ਇਹ ਭੈਣ ਸਾਨੂੰ ਉਦੋਂ ਤੋਂ ਹੀ ਫੋਨ ਕਰਦੇ ਆ ਸੀ ਤਕਰੀਬਨ ਸਾਨੂੰ 4 ਮਹੀਨੇ ਹੋ ਗਏ ਵੀਡੀਓ ਪਾਉਂਦਿਆਂ ਨੂੰ। ਇਹਨੇ 2 ਮਹੀਨੇ ਤੋਂ ਇਹ ਨਵਾਂ ਕੰਮ ਸਟਾਰਟ ਕੀਤਾ। ਚਲੋ ਵਿਚਾਰੀ ਕੋਲ ਇੰਨੀ ਪਹੁੰਚ ਹੈ ਨਹੀਂ ਸੀਗੀ ਪੈਸੇ ਪੱਖੋਂ, ਤੇ ਇਹ ਮੈਨੂੰ ਪੁੱਛਦੇ ਸੀ ਵੀ ਭੈਣੇ ਅਸੀਂ ਨਵਾਂ ਕੰਮ ਸਟਾਰਟ ਕਰਨਾ ਵੀ ਕਿਵੇਂ। ਹੁਣ ਜੇ ਮੈਂ ਇਹਨਾਂ ਨੂੰ ਕਹਿ ਦਿੰਦੀ ਵੀ 1.5 ਲੱਖ ਤੋਂ ਮੈਂ ਇਸ ਭੈਣੇ ਘੱਟ ਨਾ ਲਈ ਤੂੰ ਹਨਾ, ਫਿਰ ਉਹ ਇੰਨੀ ਬੰਦੇ 'ਚ ਪਹੁੰਚ ਨਹੀਂ ਹੁੰਦੀ, ਕਿੱਥੋਂ ਲੈ ਲੈਂਦੀ ਵਿਚਾਰੀ। ਹੁਣ ਇਹ ਜਿਹੜੀ ਆਹ ਗਾਂ ਗਈ ਕਮਲ, ਆਹ 8000 ਰੁਪਏ ਦੀ ਤੋਕੜ ਗਾਂ ਲੈਤੀ ਸੀ।
ਠੀਕ ਹੈ।
ਚਲੋ ਇੱਕ ਤਾਂ ਇਹਨੇ ਗਾਂ ਹੀ ਲੈ ਲਈ, ਇੱਕ ਭੈਣ ਨੇ 85,000 ਦੀ ਮੈਂਸ ਲੈ ਲਈ ਸੀਗੀ। ਇਹ ਮੰਨ ਲਓ ਵੀ 10-12 ਲੀਟਰ ਦੁੱਧ ਦਿੰਦੀ ਸੀ। ਚਲੋ ਆਪਣੇ ਏਰੀਆ ਨੂੰ ਇੱਧਰ ਥੋੜਾ ਜਿਹਾ ਫਰਕ ਹੈਗਾ ਵੀ ਹੁੰਦਾ ਜਿਵੇਂ ਇਹਨਾਂ ਦੇ ਪਿੰਡ ਆਗੇ ਇੱਧਰ। ਤੇ ਵਿਚਾਰੀ ਨੇ ਉਹਦੇ ਮਗਰ ਇਹਨੂੰ ਐ ਲਾਲਚ ਹੋ ਗਿਆ, ਇਹਨੇ ਮੱਝ ਕੱਟੀ ਵਾਲੀ ਲੈ ਲਈ। ਉਹ ਨਾਲ ਤੇਰੀ ਕੱਟੀ ਪਲ ਗਈ ਵਿਚਾਰੀ ਦੀ ਵੀ 2-3 ਮਹੀਨੇ ਚਲੋ ਸੇਵਾ ਕਰਦੀ ਆ। ਫਿਰ ਇਹਨੇ ਜਿਵੇਂ ਆਪਣਾ Farm ਹੈ ਬੱਕਰੀਆਂ ਦਾ ਨਾ, ਇੱਕ ਬੱਕਰੀ ਤੋਂ ਕੰਮ ਸਟਾਰਟ ਕਰ ਲਿਆ ਵਿਚਾਰੀ ਨੇ। ਵੀ ਇਹ ਚੀਜ਼ ਹੁੰਦੀ ਆ ਵੀਰੇ ਵੀ ਤੁਸੀਂ ਦੇਖ ਕੇ ਇਹ ਚੀਜ਼ਾਂ ਨਾ ਕਿਹਾ ਕਰੋ। ਚਲੋ ਜੇ ਹੁਣ ਇਹਦੇ ਅੰਦਰ ਵਿਚਾਰੀ ਦੇ ਹੈਗਾ ਕਿ ਪਰ ਮੈਨੂੰ ਲੱਗਦਾ ਵੀ ਪ੍ਰਮਾਤਮਾ ਇਹਦੀ ਮਿਹਨਤ ਨੂੰ ਫਲ ਜ਼ਰੂਰ ਲਾਊਗਾ ਹਨਾ। ਵੀ ਚਲੋ ਜਿਵੇਂ ਬੰਦੇ ਦੇ ਹਾਲਾਤ ਹੁੰਦੇ ਨੇ ਘਰ ਦੇ, ਉਸ ਹਿਸਾਬ ਨਾਲ ਇਹਨੇ ਆਪਦੇ ਵੀ ਪਸ਼ੂ ਰੱਖ ਲਿਆ ਜੇ ਬਜਟ ਦੇ ਹਿਸਾਬ ਨਾਲ ਜਿੰਨਾ ਕੁ ਪੈਸਾ ਸੀ ਇਹਦੇ ਕੋਲੇ।
ਹੂੰ
ਤੇ ਵੀ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਜਦੋਂ ਮੈਨੂੰ ਦੇਖ ਕੇ ਕੋਈ ਹੋਰ ਅੱਗੇ ਆਉਂਦੀ ਹੈ ਭੈਣ ਹਨਾ, ਤੇ ਖੁਸ਼ੀ ਤਾਂ ਕਮਲ ਹੁੰਦੀ ਹੈ ਨਾ ਵੀ ਜਿਵੇਂ ਹੁਣ ਮਾੜੀਆਂ ਦੇ ਕਹਿੰਦੇ ਜਿਹੋ ਜਿਹੀ ਸੰਗਤ ਹੁੰਦੀ ਹੈਗੀ ਵੀ ਉਹੋ ਜਿਹੀ ਫਿਰ ਰੰਗ ਮਿਲਦਾਗਾ।
ਹੂੰ। ਹੁੰਦੀ ਆ, ਸਹੀ ਗੱਲ ਆ। ਮਿਲਦਾ ਹੈਗਾ।
ਤੇ ਆਪਣੀ ਵੀਡੀਓ ਦੇਖ ਕੇ ਭੈਣ ਨੇ ਨਵਾਂ ਕੰਮ ਸਟਾਰਟ ਕੀਤਾ ਗਾ ਇਹ। ਹੁਣ ਇਹ ਕਹਿੰਦੀ ਵੀ ਮੇਰੀ ਸੋਚ ਹੈ ਵੀ ਮੈਂ ਵੀ ਬੱਕਰੀਆਂ ਦਾ ਫਾਰਮ ਵੀ ਬਣਾਵਾਂ, ਵੀ ਮੇਰੇ ਕੋਲ ਮੱਝਾਂ ਵੀ ਬਹੁਤ ਹੋਣ ਹਨਾ।
ਹੂੰ ਹੂੰ ਹੂੰ
ਵੀ ਚਲੋ ਪਰਮਾਤਮਾ, ਆਪਾਂ ਤਾਂ ਕਹਿੰਦੇ ਵੀ ਪਰਮਾਤਮਾ ਇਹਨੂੰ ਅੱਗੇ ਲੈ ਕੇ ਜਾਵੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਹੂੰ। ਇਹ ਊਂ ਐਦਾਂ ਹੁੰਦਾ ਭੈਣੇ ਵੀ ਸਟਾਰਟਿੰਗ ਸਟਰਗਲ ਹੁੰਦਾ ਹੀ ਆ, ਜਿਵੇਂ ਆਪਾਂ ਹੀ ਬਹੁਤ ਕਰਿਆ ਹਨਾ, ਵੀ ਬੰਦਾ ਹੌਸਲਾ ਨਾ ਹਾਰੇ ਇੱਕ।
ਇਹਨੇ ਵਿਚਾਰੀ ਨੇ ਆਪਦੀ ਸਟੋਰੀ ਮੈਨੂੰ ਦੱਸੀ ਸੀਗੀ, ਕਹਿੰਦੀ ਭੈਣੇ ਜ਼ਿੰਦਗੀ 'ਚ ਵੀ ਕੋਈ ਕੰਮ ਨਹੀਂ ਹੈਗਾ ਜਿਹੜਾ ਆਪਾਂ ਕੀਤਾ ਨਾ ਹੋਵੇ।
ਹੂੰ
ਕਮਲ ਵੀ ਘਰ ਦੀਆਂ ਮਜਬੂਰੀਆਂ ਹੁੰਦੀਆਂ, ਦੋ ਇਹਨਾਂ ਦੇ ਕੁੜੀਆਂ ਨੇ, ਇੱਕ ਬੇਟਾ ਹੈਗਾ।
ਹੂੰ।
ਤੇ ਵੀ ਚਲੋ ਬਹੁਤ ਕੁਝ ਕਰਦਾ ਬੰਦਾ ਹਨਾ, ਵੀ ਪ੍ਰਮਾਤਮਾ ਕਦੇ ਤਾਂ ਬਾਂਹ ਫੜੂਗਾ, ਕਦੇ ਤਾਂ ਫੜੂਗਾ।
ਸਹੀ ਗੱਲ ਆ।
ਤੇ ਮੈਂ ਹੀ ਕਿਹਾ ਵੀ ਭੈਣੇ ਕੋਈ ਨਾ ਹੌਸਲਾ ਰੱਖੀ ਤੇ ਵੀ ਜ਼ਰੂਰ ਇੱਕ ਦਿਨ ਹਨਾ ਤੇਰੀ ਮਿਹਨਤ ਨੂੰ ਫਲ ਜ਼ਰੂਰ ਮਿਲੂਗਾ।
ਹੂੰ ਹੂੰ। ਹਾਂ,
ਪਰ ਇਹ ਹੁੰਦਾ ਵੀ ਜਦੋਂ ਆਪਾਂ ਨਵਾਂ ਕੰਮ ਸਟਾਰਟ ਕਰਦੇ ਆ, ਹੁਣ ਇਹ ਤਾਂ ਹੈ ਨਹੀਂ ਆਪਾਂ 1.5-1.5 ਲੱਖ ਦੇ 2-2 ਲੱਖ ਦੇ ਮੈਸਾਂ ਲਿਆ ਕੇ ਬੰਨ ਸਕਦੇ ਆ।
ਬਣ ਸਕਦੇ ਆ।
ਤੇ ਜਿਵੇਂ ਵਿਚਾਰੀ ਕੋਲ ਪੈਸੇ ਸੀ ਉਸ ਹਿਸਾਬ ਨਾਲ ਇਹਨੇ ਪਸ਼ੂ ਲੈਤੇ ਨੇਗੇ ਵੀ ਨਵਾਂ ਕੰਮ ਸਟਾਰਟ ਕੀਤਾ।
ਹੂੰ
ਵੀ ਆਪਾਂ ਤਾਂ ਹੋਰਾਂ ਨੂੰ ਵੀ ਇਹੀ ਸਿੱਖਿਆ ਦਿੰਦੇ ਹੁੰਦੇ ਵੀ ਜਿੰਨੇ ਕੁ ਤੁਹਾਡੇ ਕੋਲ ਪੈਸੇ ਉਸ ਹਿਸਾਬ ਨਾਲ ਕੰਮ ਸਟਾਰਟ ਕਰ ਲਓ, ਵੀ ਤੁਹਾਡੀ ਮਿਹਨਤ ਇੱਕ ਦਿਨ ਰੰਗ ਜ਼ਰੂਰ ਲੈ ਕੇ ਆਊਗੀ।
ਹੂੰ। ਲੈ ਕੇ ਆਊਗੀ।
ਇਹ ਭੈਣ ਉਹਦੇ ਤੋਂ ਫੋਨ ਕਰਦੀ ਸੀ, ਭੈਣੇ ਜੇ ਵੀ ਬਠਿੰਡੇ ਏਰੀਏ 'ਚ ਤੁਸੀਂ ਆਏ ਜ਼ਰੂਰ ਆ ਕੇ ਜਾਇਓ।
ਹੂੰ
ਆਪਾਂ ਅੱਜ ਬਠਿੰਡੇ ਆਏ ਸੀ, ਇਹਨਾਂ ਦਾ 15 ਕੁ ਕਿਲੋਮੀਟਰ ਪਿੰਡ ਹੈਗਾ, ਆਪਾਂ ਇਹਨਾਂ ਦੇ ਘਰੇ ਆਏ ਸੀਗੇ।
ਹੂੰ ਹੂੰ। ਇਹ ਚੀਜ਼ ਭੈਣੇ,
ਤੇ ਇਹਨਾਂ ਕੋਲੇ ਥਾਂ ਤਾਂ ਬਹੁਤ ਆ ਵੀ, ਪਰ ਚਲੋ ਹੁੰਦਾ ਕਈ ਵਾਰੀ ਵੀ
ਹਾਂ, ਇਹ ਚੀਜ਼ਾਂ ਊਂ ਇਹੋ ਜਿਹੀਆਂ ਨੇ ਵੀ ਇਹਨਾਂ ਨੂੰ ਟਾਈਮ ਲੱਗਦਾ ਹਨਾ ਭੈਣੇ ਵੀ ਹਾਂ, ਜਿਵੇਂ ਆਪਾਂ ਨੂੰ, ਹਾਂ, ਵੀ ਬੰਦਾ ਇੱਕ ਹਿੰਮਤ ਨਾ ਹਾਰੇ, ਲੱਗਿਆ ਰਹੇ।
3-3 ਸਾਲ ਘੱਟੋ ਘੱਟ ਲੱਗ ਜਾਂਦੇ ਨੇ, 2 ਸਾਲ ਤਾਂ ਲੱਗ ਹੀ ਲੱਗ ਜਾਂਦੇ ਨੇ। ਕਹਿੰਦੇ ਇਹਨੇ ਹਿੰਮਤ ਨਹੀਂ ਹਾਰੀ ਵਿਚਾਰੀ ਨੇ ਕਦੇ ਵੀ। ਚਲੋ ਮੈਂ ਇਹਨਾਂ ਦੀ ਸਟੋਰੀ ਵੀ ਸੁਣੀ ਆ, ਸਾਰੇ ਕੁਝ ਮੈਨੂੰ ਪਤਾ ਹੈ ਨਾ।
ਹੂੰ।
ਤੇ ਵੀ ਚਲੋ ਗੱਲ ਕੰਮ ਕਰੀ ਜਾਂਦੇ ਨੇ ਵਿਚਾਰੇ, ਜੋ ਵੀ ਕੰਮ ਇਹਨਾਂ ਨੂੰ ਕੋਈ ਐਂ ਕਹਿੰਦਾ ਵੀ ਭੈਣੇ ਆਹ ਕੰਮ ਕਰ ਲੈ, ਕਰ ਲੈਂਦੇ ਨੇ।
ਕਰੀ ਜਾਂਦੇ ਨੇ। ਹੂੰ ਹੂੰ।
ਹੋਰ ਭੈਣੇ ਕੁਝ ਕਹਿਣਾ ਚਾਹੁੰਦੀ ਆ ਵੀ ਪਸ਼ੂਆਂ ਦਾ ਕੰਮ ਕਰ?
ਵੀ ਤੈਨੂੰ ਔਖਾ ਤਾਂ ਨਹੀਂ ਲੱਗਦਾ ਭੈਣੇ ਵੀ ਪਸ਼ੂਆਂ ਦਾ ਕੰਮ?
ਨਹੀਂ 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 ਵੀਰੇ, ਕੋਈ ਔਖਾ ਨਹੀਂ ਲੱਗਦਾ। ਮਿਹਨਤ ਦਾ ਫਲ ਤਾਂ ਆਖਰ ਮਿਲਦਾ ਹੀ ਆ। ਚੱਲ ਮੈਂ ਭੈਣ ਨੂੰ ਦੇਖ ਕੇ ਕੰਮ ਸਟਾਰਟ ਕੀਤਾ ਗਾ ਥੋੜਾ ਗਾ, ਚੱਲ ਪ੍ਰਮਾਤਮਾ ਅੱਗੇ ਹੋਰ ਵਧਾਊਗਾ ਆਪਣਾ ਕੰਮ।
ਹਾਂ, ਸਹੀ ਗੱਲ ਆ ਭੈਣੇ।
ਹਾਂ, ਇੱਕ ਦੂਜੇ ਨੂੰ ਦੇਖ ਕੇ ਸਿੱਖਣ ਦੇ ਐਂ ਮਿਲਦਾ ਵੀ ਭੈਣ ਇੰਨੀ ਤਰ੍ਹਾਂ ਕਰੀ ਜਾਂਦੀ ਆ, ਵੀ ਆਪਾਂ ਵੀ ਥੋੜੇ ਤੋਂ ਕੰਮ ਸਟਾਰਟ ਕਰ ਲਈਏ।
ਹੂੰ। ਉਹ ਬਈ ਭੈਣੇ, ਤੈਨੂੰ ਹੀ ਲੱਗਦਾ ਵੀ ਹੁਣ ਇਹ ਆਪਣੇ Punjab 'ਚ ਇਹ ਚੀਜ਼ਾਂ ਖਤਮ ਹੋ ਰਹੀਆਂ ਨੇ ਵੀ ਘਰਾਂ 'ਚੋਂ?
ਇਹ ਖਤਮ ਹੋ ਰਹੀਆਂ ਗੀਆਂ, ਦੁੱਧ ਮੁੱਲ ਦਾ ਪੀ ਰਹੇ ਆ। ਉਹ ਦੁੱਧ ਕੀ ਪਤਾ ਕਿ ਕਿਹੜੇ ਕੈਮੀਕਲ ਨਾਲ ਬਣਦਾ ਗਾ।
ਹਾਂ,
ਹੂੰ।
ਇੰਨਾ
ਇਹ ਗੱਲ ਭੈਣ ਨੇ ਜ਼ਰੂਰ ਕਹੀ ਹੈ ਨਾ,
ਇਹ ਗੱਲ ਆਪਾਂ ਵੀ ਕਹਿੰਦੇ ਹਾਂ।
ਹਾਂ, ਇਹ ਹਜ਼ਾਰਾਂ ਲੀਟਰ ਦੁੱਧ ਬਣਾ ਰਹੇ ਆ ਉਹ
ਇਹ ਗੱਲ ਆਪਾਂ ਵੀ ਕਹਿਣੀ।
ਹਾਂ,
ਕੈਮੀਕਲ ਵਾਲਾ।
ਇਹ ਭੈਣੇ ਓਨਾ ਚਿਰ ਆਪਾਂ ਨੂੰ ਸਹੀ ਰੇਟ ਨਹੀਂ ਮਿਲਦਾ ਜਿੰਨਾ ਚਿਰ ਨਕਲੀ ਦੁੱਧ ਬੰਦ ਨਹੀਂ ਹੁੰਦਾ,
ਚਲ ਹਾਂ, ਨਕਲੀ ਦੁੱਧ ਬੰਦ
ਬੰਦ ਨਹੀਂ ਹੁੰਦਾ ਗਾ।
ਓਨਾ ਚਿਰ ਨਹੀਂ ਆਪਾਂ ਨੂੰ ਰੇਟ ਨਹੀਂ।
ਹੋਵੇ, ਆਪਣੇ ਪਿੰਡਾਂ ਵਾਲੇ ਦੁੱਧ ਦਾ ਰੇਟ ਮਿਲੇ ਆਪਾਂ ਨੂੰ।
ਹਾਂ,
ਆਪਾਂ ਇੰਨੀ ਮਿਹਨਤ ਕਰਦੇ ਆ, ਆਪਾਂ ਨੂੰ ਮਿਲਣਾ ਚਾਹੀਦਾ ਉਹ ਰੇਟ ਆਪਾਂ ਨੂੰ।
ਸਹੀ ਗੱਲ ਆ। ਸਹੀ ਗੱਲ ਆ।
ਹਾਂ, ਮੈਂ ਹਰੇਕ ਭੈਣ ਨੂੰ ਇਹੀ ਬੇਨਤੀ ਕਰਦੀ ਆ ਵੀ ਆਪਦੇ ਧੀਆਂ ਪੁੱਤਾਂ ਨੂੰ ਇਸ ਕੰਮ 'ਤੇ ਲਾਓ ਤੁਸੀਂ।
ਚਾਹੇ ਆਪਾਂ ਇਹ
ਸਹੀ ਗੱਲ ਆ।
ਬਾਹਰ ਬਾਹਰ ਭੇਜਣ ਦੀ ਬਜਾਏ ਬਾਹਰ ਨਾ ਭੇਜੋ, ਬਾਹਰ ਕੁਛ ਨਹੀਂ ਰੱਖਿਆ, ਕੰਮ ਹੀ ਆ ਉਹ ਆਪਣਾ ਕੰਮ ਹੈ ਵੀ ਇੱਥੋਂ ਸਟਾਰਟ ਕਰੋ ਆਪਦੇ
ਗੱਲ ਕਹਿਣੇ, ਹਾਂ ਵੀ ਸਹੀ ਸਹੀ ਗੱਲ ਹੈ।
ਹੂੰ।
ਘਰ ਤੋਂ, ਨਾਲੇ ਬੱਚਾ ਘਰੇ ਰਹੂ, ਨਾਲੇ ਸਿੱਖਣ ਨੂੰ ਮਿਲਦਾ, ਨਸ਼ਿਆਂ ਤੋਂ ਦੂਰ ਰਹੂਗਾ ਬੱਚਾ।
ਹਾਂ, ਸਹੀ। ਹੂੰ।
ਹਾਂ ਸਹੀ ਗੱਲ।
ਇਹ ਸਭ ਹਾਂ, ਪਸ਼ੂਆਂ ਵਾਲੇ ਪਾਸੇ ਲਾਓ, ਖੇਤੀ ਵੀ ਚੱਲ ਨਹੀਂ ਸਹਿ, ਜਦੋਂ ਆਪਾਂ ਲੱਗ ਕੇ ਕਰਾਂਗੇ ਮਿਹਨਤ ਦਾ ਫਲ ਜ਼ਰੂਰ ਮਿਲੂਗਾ ਆਪਣੇ ਬੱਚਿਆਂ ਨੂੰ।
ਵੀ ਆਪਦੇ ਬੱਚਿਆਂ ਨੂੰ ਇੱਧਰ ਪਾਓ ਪਸ਼ੂਆਂ ਪਸ਼ੂਆਂ ਬੰਨੀ। ਮਿਲੂਗਾ, ਸਹੀ ਗੱਲ ਆ ਭੈਣੇ।
ਉਹ ਗੱਲ ਭੈਣ ਦੀ ਇਹ ਚੀਜ਼ ਆ ਵੀ ਹੁਣ ਜਿਵੇਂ ਅਸੀਂ ਆਪਾਂ ਗੱਲਾਂ ਕਰਦੇ ਸੀ, ਉਹ ਕਹਿੰਦੇ ਵੀ 30 30 35 35 ਲੱਖ ਲਾ ਕੇ ਆਪਾਂ ਬਾਹਰ ਜਾਂਦੇ ਹਾਂ, ਜਿਹਦੇ ਤਾਂ ਵਿਚਾਰੇ ਦੇ
ਹਾਂ।
ਹੂੰ
ਪੈਰ ਲੱਗ ਗਏ ਆਪਣੇ ਬੱਚੇ ਦੇ, ਉਹਦੇ ਲਈ ਤਾਂ ਸਹੀ ਆ।
ਹੂੰ
ਜਿਹਦੇ ਪੈਰ ਹੀ ਨਹੀਂ ਲੱਗੇ ਵਿਚਾਰੇ ਦੇ, ਫਿਰ ਉਹ ਕੰਮ ਨਹੀਂ ਮਿਲਦਾ ਤੇ ਆਪਣੀ ਜ਼ਮੀਨ ਵੀ ਖੁੱਸ ਜਾਂਦੀ ਹੈ ਇੱਧਰੋਂ ਤੇ ਉੱਧਰ ਵੀ ਕੰਮ ਨਹੀਂ ਮਿਲਦਾ।
ਹੂੰ
ਫਿਰ ਆਪਣੇ ਲੋਕ ਇੱਕ ਇਹੋ ਜੇ ਨੇ ਵੀ ਜੇ ਬੱਚਾ ਉਧਰੋਂ ਮੁੜਨਾ ਵੀ ਚਾਹੁੰਦਾ ਤਾਂ ਫਿਰ ਉਹਨੂੰ ਆਂਢੀ ਗੁਆਂਢੀ ਤਾਨੇ ਮਿਹਣੇ ਦੇ ਦੇ ਮਾਰ ਦਿੰਦੇ ਨੇ ਵੀ ਤੂੰ ਤਾਂ 35 ਲੱਖ ਲਾ ਕੇ ਗਿਆ ਸੀ, ਫਿਰ ਆ ਗਿਆ ਕੈਨੇਡਾ ਤੋਂ।
ਹੂੰ। ਮਾਰ ਦਿੰਦੇ ਨੇ।
ਇਹ ਚੀਜ਼ਾਂ ਵੀਰੇ ਆਮ ਹੁੰਦੀਆਂ ਨੇ।
ਹੂੰ।
ਫਿਰ ਬੱਚਾ ਮੰਨ ਲਓ ਵੀ ਜਿਵੇਂ ਟੈਨਸ਼ਨ ਦੇ ਵਿੱਚ, ਸਟ੍ਰੈਸ ਦੇ ਵਿੱਚ ਆ ਕੇ ਹਨਾ, ਵੀ ਉਹ ਕਈ ਵਾਰੀ ਪਤਾ ਹੀ ਨਹੀਂ ਹੁੰਦਾ ਬੱਚਾ ਕੀ
ਹੁੰਦੀਆਂ ਨੇ।
ਗਲਤ ਕਦਮ ਚੱਕਦੇ ਆ,
ਕਰ ਲੇ, ਗਲਤ ਕਦਮ
ਹੂੰ ਹੂੰ।
ਗਲਤ ਕਦਮ ਚੱਕਦੇ ਆ।
ਚੱਕ ਲੇ ਹਨਾ, ਬਹੁਤ ਕੁਝ ਹੋ ਜਾਂਦਾ ਹੈ।
ਉਹ ਭੈਣੇ, ਜਿਵੇਂ ਇੰਨਾ ਰੁਪਈਆ ਬਾਹਰ ਨੂੰ, ਮਤਲਬ ਇੰਨਾ ਰੁਪਈਆ ਲਾ ਕੇ ਬਾਹਰ ਨੂੰ ਜਾਂਦੇ ਨੇ, ਵੀ ਉਹੀ ਜੇ ਮਤਲਬ ਆਹ ਕਾਰੋਬਾਰ ਤੇ ਲਾਉਣ, ਕਿੰਨਾ ਬੈਨੀਫਿਟ ਹੋਊ?
ਹੂੰ। ਕਮਲ, ਇਹ ਚੀਜ਼ਾਂ ਦੇ ਵਿੱਚ ਇਹ ਵੀ ਹੈ ਵੀਰੇ ਵੀ ਸਰਕਾਰਾਂ ਵੀ ਥੋੜਾ ਜਿਹਾ ਆਪਣਾ ਸਾਥ ਨਹੀਂ ਦਿੰਦੀਆਂ। ਜੇ ਮੰਨ ਲਓ ਆਪਾਂ ਨੂੰ ਲੋਨ ਆਸਾਨੀ ਨਾਲ ਮਿਲਣ, ਜਿਵੇਂ ਆਪਣੇ ਬੱਚੇ ਇੱਧਰ ਕਾਰੋਬਾਰ ਕਰਦੇ ਨੇਗੇ, ਚਲੋ ਮੰਨ ਲਓ ਜਿਵੇਂ ਇਹਨਾਂ ਦੇ ਦੋ ਕੁੜੀਆਂ ਨੇਗੀਆਂ, ਇੱਕ ਬੇਟਾ ਗਾ, ਜਿਵੇਂ ਹੁਣ ਵੀ ਚਲੋ ਜਿੰਨਾ ਕੁ ਆਪਾਂ ਭਰ ਸਕਦੇ ਹਾਂ, ਜਿੰਨਾ ਕੁ ਆਪਾਂ ਕਾਰੋਬਾਰ ਕਰ ਸਕਦੇ, 10 ਲੱਖ 15 ਲੱਖ ਤੱਕ ਲੋਨ ਦੇਣ ਵੀ ਆਧਾਰ ਕਾਰਡ ਜਿਵੇਂ ਆਪਣੇ ਡਾਕੂਮੈਂਟ ਨੇ ਉਸ ਹਿਸਾਬ ਤੇ।
ਹੂੰ। ਹਾਂ। ਦੇਣਾ।
ਹੁਣ ਜਿਨ੍ਹਾਂ ਕੋਲ ਵਿਚਾਰਿਆਂ ਕੋਲ ਜ਼ਮੀਨਾਂ ਨਹੀਂ ਹੈਗੀਆਂ, ਉਹ ਹੁਣ ਕਿੱਥੋਂ ਲੈ ਲੈਣਗੇ?
ਹੂੰ। ਕਿੱਥੋਂ ਲੈ ਲੈਣਗੇ?
ਉਹਦਾ ਦਿਲ ਕਰਦਾ ਵੀ ਮੈਂ ਕਾਰੋਬਾਰ ਕਰਾਂ, ਪਰ ਫਿਰ ਉਹਨਾਂ ਨੂੰ ਬੈਂਕਾਂ ਲੋਨ ਨਹੀਂ ਦਿੰਦੀਆਂ।
ਲੋਨ ਨਹੀਂ ਦਿੰਦੀਆਂ।
ਇਹ ਚੀਜ਼ਾਂ ਨੇ ਫਾਰਮੈਲਿਟੀਆਂ ਵਾਲੀਆਂ ਨੇ ਬੈਂਕਾਂ ਦੀਆਂ, ਵੀ ਉਹ ਸਾਡੀਆਂ ਸਰਕਾਰਾਂ ਨੂੰ ਚਾਹੀਦਾ ਵੀ ਜਿਹੜੇ ਬੰਦੇ ਕੋਲ ਜ਼ਮੀਨ ਨਹੀਂ ਹੈਗੀ, ਉਹ ਕਿੱਤਾ ਕਰਨਾ ਚਾਹੁੰਦਾ, ਕਿ ਕੋਈ ਇਹੋ ਜਿਹਾ ਮੰਨ ਲਓ ਵੀ ਬਣਾਇਆ ਜਾਵੇ ਵੀ ਉਹਨੂੰ 10-15 ਲੱਖ ਰੁਪਇਆ ਆਸਾਨੀ ਨਾਲ ਮਿਲ ਜੇ, ਉਹ ਬੰਦਾ
ਸਹੀ ਗੱਲ ਆ। ਹੂੰ।
ਉਹ ਆਪਦਾ ਕੰਮ ਅੱਗੇ ਵਧਾ ਸਕੇ।
ਹਾਂ ਕਿ ਵਧਾ ਸਕਦਾ ਉਹ।
ਜਿਹੜੀ ਆਪਣੀ ਸਰਕਾਰ ਆ, ਜਿਵੇਂ ਹੁਣ ਅਮਰੀਕਾ ਦੀ ਸਰਕਾਰ ਆ, ਯੂਨਾਈਟਿਡ ਸਟੇਟ ਆਫ ਅਮਰੀਕਾ, ਮਤਲਬ ਆਪਣੀ ਸਰਕਾਰ ਇਹ ਬਣਾ ਸਕਦੀ ਹੈ ਯੂਨਾਈਟਿਡ ਸਟੇਟ ਆਫ ਇੰਡੀਆ, ਵੀ ਸਰਕਾਰ ਦੇ ਹੱਥ 'ਚ ਆ ਇਹ।
ਹੂੰ। ਬਣਾ ਸਕਦੇ ਨੇ। ਇਹ ਬਈ ਆਪਣੇ ਜਿਹੜੀ ਕਹਿੰਦੇ ਹੁੰਦੇ ਨੇ, ਜਦੋਂ ਤਾਂ ਇਹਨਾਂ ਨੇ ਕੁਰਸੀ ਤੇ ਬੈਠਣਾ ਹੁੰਦਾ ਤਾਂ ਹੱਥ ਬੰਨ੍ਹਦੇ ਨੇ, ਪੈਰੀਂ ਹੱਥ ਵੀ ਲਾਉਂਦੇ ਨੇ ਇਹ।
ਹਾਂ, ਬੰਦੇ ਨੇ।
ਮੁੜ ਕੇ ਆ ਸੜਕ ਦਾ ਇੰਨਾ ਹਾਲ ਹੈ ਭੈਣ ਕੀ ਦਾ, ਬੁਰਾ ਹਾਲ ਹੈ। ਭੈਣ, ਤੁਹਾਡੇ ਇੱਧਰ ਐਮਐਲਏ ਕੌਣ ਹੈ, ਤੁਹਾਨੂੰ ਪਤਾ ਨਹੀਂਗਾ?
ਸਹੀ ਗੱਲ ਆ।
ਨਹੀਂ ਮੈਨੂੰ
ਹਾਏ ਹਾਏ, ਇੰਨਾ ਬੁਰਾ ਹਾਲ ਹੈ ਕਮਲ, ਸੜਕ ਤੋਂ ਲੰਘਿਆ ਨਹੀਂ ਜਾਂਦਾ।
ਸੜਕਾਂ ਟੁੱਟੀ ਨੂੰ ਬਹੁਤ ਟਾਈਮ ਹੋ ਗਿਆ ਇਹਨੂੰ।
ਹੂੰ ਹੂੰ।
ਫਿਰ ਉਦੋਂ ਤਾਂ ਇਹ ਕਹਿੰਦੇ ਨੇ ਤੁਹਾਡੇ ਰੋਡ ਵੀ ਨਵੇਂ ਬਣਾ ਦਾਂਗੇ, ਤੁਹਾਡਾ ਆਹ ਕੁਛ ਕਰ
ਸਹੀ ਗੱਲ ਆ।
ਹਾਂ, ਵੋਟਾਂ ਲੈਣ ਪਿੰਡਾਂ ਵਾਸਤੇ ਚ ਆ ਜਾਂਦੇ ਆ ਤੇ ਮੁੜ ਕੇ
ਦਾਂਗੇ, ਮੁੜ ਕੇ ਪਿੰਡਾਂ 'ਚ ਆਉਂਦੇ ਨੇ ਹਨਾ, ਫਿਰ ਧੰਨਵਾਦ ਵੀ ਨਹੀਂ ਕਰਨ ਆਉਂਦੇ ਇਹ।
ਸਹੀ ਗੱਲ ਆ।
ਦੇਖਦੇ ਨੀ, ਪਿੰਡ ਵਾਲੇ ਝਾਕਦੇ ਨੀ ਉਸ ਵੱਲ।
ਫਿਰ ਤਾਂ ਫੋਨ ਵੀ ਐ ਕਹਿੰਦੇ ਨੇ, ਜੇ ਮੰਨ ਲਓ ਕੋਈ ਜਾਂਦਾ ਵੀ ਆ ਕੰਮ ਕਰਨ ਵੀ, ਉਹ ਤਾਂ ਹੈ ਹੀ ਨਹੀਂ ਇੱਥੇ, ਠੀਕ ਹੈ।
ਹੈ ਵੀ ਨਹੀਂ, ਸਹੀ ਗੱਲ ਆ।
ਇਹ ਚੀਜ਼ਾਂ ਵੀ ਸਰਕਾਰਾਂ ਦੇ ਹੱਥ ਵਿੱਚ ਵੀ ਬਹੁਤ ਕੁਛ ਹੈ ਕਮਲ।
ਹੂੰ।
ਜਿਵੇਂ ਉਦੋਂ ਹੁਣ ਭਗਵੰਤ ਮਾਨ ਸਾਹਿਬ ਵੀ ਕਹਿੰਦੇ ਸੀ ਨਾ ਵੀ ਅਸੀਂ ਐਂ ਕਰ ਦਾਂਗੇ, ਬਦਲਾਅ ਕਰ ਦਾਂਗੇ, ਨੌਕਰੀਆਂ ਦੇਵਾਂਗੇ, ਕਿਤੇ ਕੋਈ ਨੌਕਰੀ ਨਹੀਂ ਦਿੱਤੀ ਹੈਗੀ ਵੀਰੇ, ਕੋਈ ਨੌਕਰੀ ਪਿੰਡਾਂ 'ਚ ਤਾਂ ਆਪਣੇ ਪਿੰਡ 'ਚ ਤਾਂ ਮਿਲੀ ਨਹੀਂ।
ਕੋਈ ਨੌਕਰੀ ਨਹੀਂ, ਸਹੀ ਗੱਲ ਆ। ਸਮਾਂ ਉਹ ਚੀਜ਼ ਹੋ ਗਈ, ਬੇਰੁਜ਼ਗਾਰੀ ਵੱਧ ਗਈ, ਨਸ਼ਾ ਹੀ ਵੱਧ
ਜ਼ਿਆਦੇ ਵੱਧ ਗਈ, ਨਸ਼ਾ ਵੀ ਵੱਧ ਗਿਆ
ਚੋਰੀਆਂ ਠੱਗੀਆਂ ਕਰਨ
ਗਿਆ।
ਜ਼ਿਆਦੇ, ਉਹ ਸਰਕਾਰ ਨੂੰ ਜ਼ਿਆਦੇ ਵੱਧ ਗਈਆਂ।
ਲੱਗ ਗਏ, ਚੋਰੀਆਂ ਠੱਗੀਆਂ ਕਰਨ ਲੱਗ ਗਏ। ਜੇ ਉਹੀ ਜਿਵੇਂ
ਹੂੰ
ਆਪਾਂ
ਅਸੀਂ ਮਿਹਨਤ ਕਰਦੇ ਹਾਂ, ਛੋਟੇ ਪੱਧਰ ਤੋਂ ਉੱਠ ਕੇ ਜਾਂਦੇ ਹਾਂ,
ਹਾਂ,
ਹੂੰ
ਵੀ ਸਾਨੂੰ ਸਰਕਾਰ ਕੋਈ ਮਦਦ ਕਰੇ, ਅਸੀਂ ਉਹੀ ਚੀਜ਼ਾਂ ਵਧਾਈਏ।
ਚਲੋ ਮੰਨ ਲਓ ਛੋਟੇ ਬੰਦੇ ਨੂੰ ਤਾਂ ਇੰਨੀ ਬਹੁਤ ਹੁੰਦਾ, ਜਿਵੇਂ ਭੈਣ ਨੇ ਵਿਚਾਰੀ ਨੇ ਕੰਮ ਸਟਾਰਟ ਕੀਤਾ, ਮੰਨ ਕੇ ਚੱਲ ਵੀ ਉਹਨੇ 12,000 ਦੀ ਲੈਤੀ ਭੈਣੇ ਗਾਈ,
ਹੂੰ
ਇਹ 8000 ਦੀ ਲੈਤੀ ਸੀ।
8000 ਦੀ, 8000 ਦੀ ਗਾਈ ਆ, 85 ਦੀ ਆ ਲੈ ਲਈ।
ਇਹ ਬਿੱਗ ਸਿਰ ਨਹੀਂ ਰਹਿੰਦੀ ਸੀ, ਮੈਂ ਤਾਂ ਉਹ ਲੈ
ਔਰ ਇਹਨੇ ਉਹ ਲੈ ਲਈ, ਅਗਲੇ ਨੇ, ਅਗਲਾ ਕਹਿੰਦਾ ਵੀ
ਹੂੰ ਹੂੰ
ਲਈ ਮੈਂ।
ਰੱਸਾ ਲਾਉਣੇ ਆ, ਚੱਲ ਵਿਚਾਰੀ ਨੇ ਲੈ ਲਈ, ਇਹਨੇ ਵੀ ਦੁੱਧ ਦਿੰਦੀ ਸੀ ਥੋੜਾ ਮੋਟਾ ਵੀ, ਚਲੋ ਹੁੰਦਾ ਵੀ ਨਹੀਂ ਪੈਸੇ ਵੱਧ ਲਾ
ਹੂੰ। ਠੀਕ ਹੈ।
ਹਾਂ, ਹੁਣ ਕਰਮਾਂ ਦੀ ਮੇਰੇ 2 ਮਹੀਨਿਆਂ ਦੀ ਗੱਭਣ ਹੈਗੀ ਆ ਇਹ।
ਸਕਦੀ ਸੀ। ਵੀ ਹੁਣ ਇਹ ਲੱਗਦਾ ਭੈਣੇ ਪਰਮਾਤਮਾ ਤੇਰਾ ਸਾਥ ਦਊਗਾ। ਹੁਣ
ਹਾਂ।
ਦੇਊਗਾ।
ਚਲੋ ਜਿਵੇਂ ਇਹ ਵਿਚਾਰੇ ਨੇ ਛੋਟੇ ਲੈਵਲ ਤੋਂ ਉੱਠ ਕੇ ਕੰਮ ਕੀਤਾ, ਜਿਨ੍ਹਾਂ ਨੂੰ 5-10 ਲੱਖ ਤੱਕ ਵੀ ਸਰਕਾਰ ਲੋਨ ਦੇਵੇ ਸਬਸਿਡੀ ਤੇ ਹਨਾ, ਵੀ ਉਹ ਚੋਂ ਜਿਵੇਂ ਹੁਣ 10 ਲੱਖ ਲੈ ਲਿਆ, 5-4 ਲੱਖ ਇਹਨਾਂ ਦਾ ਮਾਫ ਹੋਵੇ ਸਬਸਿਡੀ ਦੇ ਹਿਸਾਬ ਨਾਲ, ਫਿਰ ਬੰਦਾ ਕਿਉਂ ਨਹੀਂ ਕਾਰੋਬਾਰ ਕਰੂਗਾ?
ਹਾਂ। ਸਬਸਿਡੀ ਤੇ। ਹੂੰ। ਕਿਉਂ ਨਹੀਂ ਕਰੂ ਕਾਰੋਬਾਰ?
ਹੁਣ ਹੱਥ 'ਚ ਕੁਛ ਹੈ ਨਹੀਂ, ਕਾਰੋਬਾਰ ਆਪਾਂ ਕਰਨਾ ਚਾਹੁੰਦੇ ਆ, ਸਰਕਾਰ ਕੋਈ ਆਪਾਂ ਨੂੰ ਮਦਦ ਨਹੀਂ ਦਿੰਦੀ, ਬੈਂਕਾਂ ਲੋਨ ਨਹੀਂ ਦਿੰਦੀਆਂ, ਤੇ ਫਿਰ ਬੰਦਾ ਕਰੂ ਵੀ ਤਾਂ ਕੀ ਕਰੂਗਾ ਹਨਾ?
ਹੂੰ। ਕਰੂ ਵੀ ਤਾਂ ਕੀ ਕਰੂਗਾ?
ਵੀ ਬੇਰੁਜ਼ਗਾਰੀ ਜਿਵੇਂ ਆਪਾਂ ਕਹਿ ਦਿੰਦੇ ਨੇ ਵੀ Jatt ਫਾਹੇ ਲੈ ਕੇ ਮਰਦੇ ਨੇ, ਇਹ ਉਹ ਹਨਾ ਵੀਰੇ, ਬੇਬਸ ਹੋ ਜਾਂਦਾ ਬੰਦਾ, ਸਾਰੇ ਪਾਸੇ ਘੁੱਟਿਆ ਜਾਂਦਾ ਜਮਾਂ ਵੀ। ਤੇ ਵੀ ਜਿਵੇਂ ਹੁਣ ਮੰਨ ਕੇ ਚਲੋ ਆਪਣੀਆਂ ਫਸਲਾਂ ਨੇ, ਆਪਾਂ ਹਰੇਕ ਵੀਡੀਓ 'ਚ ਗੱਲ ਕਰਦੇ ਹਾਂ, ਆਪਣੀ ਕਣਕ 2400 ਕੁਛ ਰੁਪਏ ਕੁਇੰਟਲ ਜਾ ਰਹੀ ਹੈ।
ਸਹੀ ਗੱਲ ਆ। ਕੁਆਂਟਲ ਜਾ ਰਹੀ ਹੈ।
ਜਿਹੜੇ ਕਾਰਪੋਰੇਟ ਘਰਾਣੇ ਨੇ ਵੀ ਅਮੀਰ ਜਿਨ੍ਹਾਂ ਨੂੰ ਕਹਿੰਦੇ ਆਪਾਂ ਟਾਟਾ ਬਿਰਲਾ ਵਰਗੇ ਹੋ ਗਏ, ਅੰਬਾਨੀ ਅਡਾਨੀ ਆ ਗਏ, ਉਹ 10-10 ਹਜ਼ਾਰ ਨੂੰ ਕੁਆਂਟਲ ਵੇਚ ਰਹੇ ਨੇ। ਉਹ ਕਿਵੇਂ?
ਕੁਆਂਟਲ ਵੇਚ ਰਹੇ ਨੇ।
ਉਹ ਪੈਕਟਾਂ 'ਚ ਜਾ ਰਹੀ ਹੈ ਉਹਨਾਂ ਦੀ ਚੀਜ਼।
ਪੈਕਟਾਂ 'ਚ।
ਫਿਰ ਜਿਹੜੇ ਤਾਂ ਅਸੀਂ ਪੈਦਾ ਕਰ ਰਹੇ ਹਾਂ, ਅੰਨਦਾਤਾ, ਸਿਆਲਾਂ ਦੀਆਂ ਰਾਤਾਂ ਝਾਕ ਝਾਕ, ਧੁੰਦਾਂ ਦੀਆਂ ਰਾਤਾਂ, ਸੱਪਾਂ ਦੀਆਂ ਸਿਰੀਆਂ ਮੱਧ ਕੇ ਅਸੀਂ ਫਸਲਾਂ ਤਿਆਰ ਕਰਦੇ ਹਾਂ ਹਨਾ। ਇਹ ਕਹਿੰਦੇ ਅੰਨਦਾਤਾ ਜਿਹੜਾ ਉਹ ਤਾਂ ਆਪ ਤਾਂ ਭੁੱਖਾ ਪੈਂਦਾ ਉਹ, ਤੇ ਮੁਨਾਫਾ ਤੇ ਇਹ ਲਈ ਜਾਂਦੇ ਨੇ।
ਬਾਕੀ ਇਹਨਾਂ ਨੂੰ ਤਾਂ ਉਹ ਵੀ ਰੇਟ ਜ਼ਿਆਦਾ ਹੀ ਲੱਗਦਾ ਹੈ।
ਇਹਨਾਂ ਨੂੰ ਤਾਂ ਲੋਨ ਵੀ ਬਹੁਤ ਮਿਲਦੇ ਨੇ ਕਮਲ, ਕਰੋੜਾਂ ਰੁਪਈਆਂ ਦੇ, ਇਹ ਤਾਂ ਕੁਛ ਮਰਜ਼ੀ ਕਰ ਲੈਣ।
ਨਹੀਂ ਮਿਲਦੇ ਨੇ, ਸਹੀ ਗੱਲ ਆ।
ਬਾਕੀ ਇਹਨਾਂ ਨੂੰ ਮਾਫ ਵੀ ਕਰਾਉਣੇ ਆਉਂਦੇ ਨੇ ਭਾਈ, ਆਪਣੇ ਕੋਲ ਤਾਂ ਕੁਛ ਵੀ ਨਹੀਂ ਹੈਗਾ ਨਾ।
ਮਾਫ ਵੀ ਕਰਾਉਣੇ ਆਉਂਦੇ ਨੇ। ਸਹੀ ਗੱਲ ਆ ਭੈਣੇ।
ਹੁਣ ਦਿਲ ਤਾਂ ਭੈਣੇ ਤੇਰਾ ਵੀ ਕਰਦਾ ਵੀ 10 ਡੰਗਰ ਮੇਰੇ ਖੜੇ ਹੋਣ।
ਹਾਂ, ਨਹੀਂ, ਮੈਂ ਪਸ਼ੂਆਂ ਦੇ ਲੋਨ ਵਾਸਤੇ ਪੁੱਛਿਆ ਵੀ ਮੈਨੂੰ ਲੋਨ ਮਿਲੇ, 1.5 ਲੱਖ ਰੁਪਏ ਦੀ ਲੋਨ ਮਿਲ ਜੇ।
ਹਾਂ।
ਉਹਨਾਂ ਨੇ ਜਵਾਬ ਦੇਤਾ ਉਹਨਾਂ ਨੇ ਇਸ ਗੱਲ ਤੋਂ।
ਫੇਰ ਵੀ ਤੂੰ ਐ ਦੇ ਲੈ 1.5 ਲੱਖ। ਕੀ ਕਹਿੰਦੇ ਵੀ?
ਉਹ ਕਹਿੰਦੇ ਨਾ ਹੁੰਦਾ ਨਹੀਂ, ਬੰਦ ਹੁੰਦੇ ਆ ਤਾਂ ਬੰਦ ਹੋਏ ਪਏ ਆ।
ਫਿਰ ਤੁਸੀਂ ਐ ਦੇਖ ਲਓ, ਮਾੜੇ ਬੰਦੇ ਨੂੰ 1.5 ਲੱਖ ਵੀ
ਨਹੀਂ,
ਮਾੜੇ ਬੰਦੇ ਨੂੰ 1.5
ਬੈਂਕ ਦੇ ਨਹੀਂ ਰਹੀ।
ਦੇ ਨਹੀਂ ਰਹੀ, ਸਹੀ
ਲੱਖ ਰੁਪਈਆ ਵੀ ਨਹੀਂ ਮਿਲਦਾ।
ਫਿਰ ਤੁਸੀਂ ਆਪ ਦੇਖੋ ਵੀ
ਗੱਲ ਆ।
ਵੀ ਮੈਨੂੰ ਆਏ ਸੀ ਮੈਂ ਦੋ ਪਸ਼ੂ ਹੋਰ ਪਾਲਾਂ ਨਾਲ ਵਧਾਵਾਂ ਇਹਨਾਂ।
ਹੁਣ ਵੀ ਪੰਜ ਹੋ ਜਾਣਗੇ, ਵੀ ਚੱਲ ਪੰਜ
ਹਾਂ,
ਹੂੰ
ਬਸ ਹੋ ਜਾਣਗੇ, ਵੀ ਚਲੋ ਜੋ ਦੁੱਧ ਪੈਣ ਲੱਗ ਗਿਆ ਵੀ ਚਲ ਬੰਦਾ ਦੋਜੀ ਤੋਂ ਵੀ ਫੜ ਲੈਂਦਾ ਥੋੜੇ ਮੋਟੇ
ਪੰਜ ਹੋ ਜਾਣਗੇ। ਹਾਂ
ਦੋਜੀ ਤੋਂ ਹੀ ਫੜ ਲੈਂਦਾ,
ਪੈਸੇ।
ਹਾਂ, ਇਹ ਮੱਝ ਬਹੁਤ ਔਖੀ ਲੈਤੀ ਮੈਂ ਫੜ ਫੜਾ ਕੇ ਰਿਸ਼ਤੇਦਾਰਾਂ ਤੋਂ ਉਹ ਕੀਤਾ ਤੇ, ਪਰ ਐ ਨਹੀਂ ਵੀ ਸਰਕਾਰ ਨਹੀਂ ਕੋਈ ਹੈਲਪ ਕਰਦੀ ਕਿਸੇ ਦੀ।
ਸਹੀ ਗੱਲ ਆ। ਨਹੀਂ ਕਰਦੀ, ਸਹੀ ਗੱਲ ਆ।
ਨਾ ਨਾ ਕਰਦੀ ਜਮੇ ਨਹੀਂ ਕਰਦੀ। ਬਾਹਰਲੀਆਂ ਸਰਕਾਰਾਂ ਇਸ ਹਿਸਾਬ ਨਾਲ ਤਾਂ ਬਹੁਤ ਹੋਣੇ, ਕਿਉਂਕਿ ਉੱਥੇ ਦੇਖ ਘਰ ਵੀ ਲੋਨ ਤੇ ਮਿਲ ਜਾਂਦਾ, ਗੱਡੀ ਵੀ ਲੋਨ ਤੇ ਮਿਲ ਜਾਂਦੀ।
ਹੂੰ
ਚੱਲ ਮਿਲ ਇੱਥੇ ਵੀ ਜਾਂਦੀ ਆ, ਪਰ ਫਾਰਮੈਲਿਟੀਆਂ ਬਹੁਤ ਨੇ ਉਹ ਵੀ ਚੀਜ਼ਾਂ ਤੇ ਨੇ।
ਹੂੰ
ਮੰਨ ਲਓ ਗੱਡੀ ਤਾਂ ਉਹਨਾਂ ਨੂੰ ਐ ਹੁੰਦਾ ਵੀ ਜੇ ਗੱਡੀ ਦੀ ਲੋਨ ਨਾ ਭਰਨਗੇ ਕਿਸ਼ਤ, ਗੱਡੀ ਚੱਕ ਕੇ ਲੈ ਜਾਣਗੇ।
ਹੂੰ
ਵੀ ਆਹ ਪਸ਼ੂ ਜਿਹੜਾ ਆਪਣਾ ਕਿੱਤਾ ਅੱਗੇ ਆਪਾਂ ਨੂੰ ਰੋਟੀ ਦਊਗਾ, ਰੁਜ਼ਗਾਰ ਆਪਣਾ ਘਰ ਤੋਰੂਗਾ, ਉਹਦੇ ਤੇ ਲੋਨ ਨਹੀਂ ਮਿਲ ਰਿਹਾ।
ਲੋਨ ਨਹੀਂ ਮਿਲ ਰਿਹਾ।
ਉਹਤੇ ਨਾ ਵੀ
ਬਾਕੀ ਇੱਕ ਚੀਜ਼ ਹੋਰ ਵੀ ਆ, ਬਾਣਾ ਤੇ ਲੋਨ ਮਿਲਦਾ ਸਿਰਫ, ਜਿਵੇਂ ਆਪਣਾ 30 ਲੱਖ ਰੁਪਏ ਦਾ ਕਿੱਲਾ ਹੈਗਾ, ਉਹ ਤੇ ਲੋਨ ਦਿੰਦੇ ਸਿਰਫ 3 ਲੱਖ ਰੁਪਈਆ।
ਸਰਕਾਰੀ ਬੈਂਕ ਤਾਂ 2 ਲੱਖ 2-2.5 ਲੱਖ ਹੀ ਦਿੰਦੇ ਨੇ।
ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ ਵੀ ਲੋਨ ਜ਼ਿਆਦਾ ਹੋਣਾ ਚਾਹੀਦਾ।
ਫਿਰ ਉਹਨੇ ਹਿਸਾਬ ਨਾਲ ਤਾਂ ਦਓ ਨਾ ਲੋਨ। ਚਲੋ ਮੰਨ ਲਓ ਕਿਸੇ ਕੋਲੇ 2 ਕਿੱਲੇ ਜ਼ਮੀਨ ਦੇ ਨੇ,
ਹਾਂਜੀ।
ਹੂੰ
ਜੇ ਅੱਜ ਰੇਟ 40 ਲੱਖ ਹੈ, ਉਹਨੂੰ 10-15 ਲੱਖ ਤਾਂ ਦਓ ਨਾ ਤੁਸੀਂ, ਇੰਨਾ ਕੁ ਤਾਂ ਬਣਦਾ ਹੀ ਆ।
ਦੋ। ਹੂੰ
ਜ਼ਮੀਨ ਤਾਂ ਤੁਹਾਡੇ 'ਚ ਕਾਗਜ਼ਾਂ ਦੇ ਤੌਰ ਤੇ ਤੁਹਾਡੇ 'ਚ ਟਿਕ ਗਈ ਉਹ ਤਾਂ, ਵੀ ਉਹ ਤਾਂ ਅਗਲਾ ਕਿਸ਼ਤ ਭਰੂਗਾ ਤਾਂ ਆਪਦੀ ਜ਼ਮੀਨ ਛਡਾ ਲੂਗਾ, ਨਹੀਂ ਜ਼ਮੀਨ ਤੁਹਾਡੇ 'ਚ ਪਈ ਹੈ।
ਟਿਕ ਗਈ ਉਹ ਤਾਂ। ਪਈ ਆ।
ਵੀ ਤੁਸੀਂ ਉਹਨੂੰ ਓਨੇ ਹਿਸਾਬ ਨਾਲ ਲੋਨ ਤਾਂ ਦਿਓ ਨਾ। ਜੇ ਕਿੱਲਾ ਗਾ, ਕਿੱਲੇ ਦੀ ਚਲੋ ਫਰਦ ਹੈਗੀ ਉਹ ਲਗਾ ਲਓ, ਉਹਨੂੰ 10 ਲੱਖ ਤੱਕ 15 ਲੱਖ ਤਾਂ ਲੋਨ ਮਿਲਣਾ ਚਾਹੀਦਾ।
ਮਿਲਣਾ ਚਾਹੀਦਾ।
ਸਰਕਾਰੀ ਬੈਂਕ ਤਾਂ ਦੇ ਹੀ ਨਹੀਂ ਰਹੀ, 2 ਲੱਖ ਮਸਾਂ ਦਿੰਦੇ ਨੇ, 1.5 ਲੱਖ ਜਿਵੇਂ ਭੈਣ ਨੇ ਵਿਚਾਰੀ ਨੇ ਕਿਹਾ ਵੀ 1.5 ਲੱਖ ਤੋਂ ਵੀ ਮਨਾ
ਨਹੀਂ ਦੇ ਰਹੀ, ਸਹੀ ਗੱਲ ਆ।
ਹਾਂ, 1.5 ਲੱਖ
ਕਰਤਾ।
ਹੂੰ
ਆਖਿਆ ਸੀ, 1.5 ਲੱਖ ਦੇ ਪਸ਼ੂਆਂ ਤੇ ਦੇ ਦਿਓ, ਬਸ ਉਹਨਾਂ ਨੇ ਜਵਾਬ ਦਿੱਤਾ ਇਸ ਗੱਲ ਤੋਂ ਵੀ।
ਫਿਰ ਤੁਸੀਂ ਐਂ ਦੇਖੋ, ਫਿਰ ਬੰਦਾ ਕਰੂ ਤਾਂ ਕੀ ਕਰੂ?
ਹੂੰ ਹੂੰ ਸਹੀ ਗੱਲ ਆ।
ਫਿਰ ਆਪਣੇ ਮਨ ਚ ਆਉਂਦਾ ਵੀ ਕੀ ਕਰਾਂਗੇ ਕਿੱਤਾ ਕਰਕੇ, ਵੀ ਅੱਗੇ ਤਾਂ ਆਪਾਂ ਵਧ ਨਹੀਂ ਸਕਦੇ ਹਨਾ। ਫਿਰ ਅੱਕਿਆ ਬੰਦਾ ਉਹ ਵੀ ਵੇਚ ਦਿੰਦਾ, ਦੁੱਧ ਦਾ ਰੇਟ ਨਹੀਂ ਮਿਲਦਾ।
ਉਹ ਵੀ ਵੇਚ ਦਿੰਦਾ ਗਾ।
ਫਿਰ ਅਗਲਾ ਕਹਿੰਦੇ ਹੁੰਦੇ ਨੇ ਪਿੰਡਾਂ 'ਚ ਜੇ ਕੋਈ ਆਪਾਂ ਚੀਜ਼ ਸੇਲ ਕਰਨਾ ਚਾਹੁੰਦੇ ਹਾਂ, ਚਲੋ ਮੰਨ ਲਓ ਜਿਵੇਂ ਭੈਣ ਦੁੱਧ ਰਿੜਕੂਗੀ ਹਨਾ, ਤੇ ਲੱਸੀ ਜੇ ਆਪਾਂ ਕਹਿ ਦਿੰਦੇ ਆ ਵਿੱਚ ਅਗਲਾ ਕਹਿੰਦਾ ਬਈ ਤੁਸੀਂ ਲੱਸੀ ਐਂ ਨਾ ਕਰੋ, ਬਈ ਦੁਕਾਨਾਂ ਵੀ ਤਾਂ ਮੁੱਲ ਹੀ ਦਿੰਦੇ ਨੇ।
ਹੂੰ ਮੁੱਲ ਹੀ ਦਿੰਦੇ ਨੇ।
ਇਹ ਤਾਂ ਕਾਰੋਬਾਰ ਆਪਾਂ ਕਿਸੇ ਵੀ ਤਰੀਕੇ ਨਾਲ ਕਰ ਸਕਦੇ ਹਾਂ। ਮਾੜਾ ਬੰਦਾ ਫਿਰ ਜਾਊ ਕਿੱਥੇ, ਜਾਊ ਕਿੱਥੇ?
ਜਾਊ ਕਿੱਥੇ, ਸਹੀ ਗੱਲ ਆ। ਨਹੀਂ ਕੋਈ ਨਾ ਭੈਣੇ, ਹੌਸਲਾ ਨਾ ਹਾਰੀ, ਤੇਰਾ ਕੰਮ ਬਹੁਤ ਵਧੀਆ ਲੱਗਿਆ ਹਨਾ ਸਾਨੂੰ।
ਅਸੀਂ ਤਾਂ ਹੀ ਆਏ ਸੀ ਕਮਲ, ਵੀ ਅਸੀਂ ਵੀ ਇਹ ਕਿਹਾ ਸੀ ਭੈਣੇ ਤੂੰ ਹੌਸਲਾ ਜਮਾ ਨਾ ਹਾਰੀ, ਵੀ ਅਸੀਂ ਵੀ ਲੋਕਾਂ ਦੀਆਂ ਗੱਲਾਂ ਬਹੁਤ ਸੁਣੀਆਂ ਨੇ।
ਹੂੰ
ਅਸੀਂ ਵੀ 2 ਬੱਕਰੀਆਂ ਤੋਂ ਕੰਮ ਤੇ ਇੱਕ ਮੱਝ ਤੋਂ ਕੰਮ ਸਟਾਰਟ ਕੀਤਾ ਸੀ, ਅੱਜ ਵਾਹਿਗੁਰੂ ਨੇ ਰੰਗ ਲਾਏ ਨੇ ਤੇ ਹੁਣ ਅਸੀਂ ਸਾਰਾ ਕੁਝ ਜਿੰਨਾ ਕੁਝ ਦੇਣਾ ਹੈ ਸਾਡੀ ਉਹਦੇ ਤੋਂ ਹੈ।
ਬਹੁਤ ਸੁਣੀਆਂ ਨੇ। ਹੂੰ ਉਹਦੇ ਤੋਂ ਆ। ਬਾਕੀ ਕੋਈ ਗੱਲ ਨੀ, ਵੀ ਸਮਾਂ ਲੱਗਦਾ ਹਨਾ, ਵੀ ਬੰਦਾ ਇੱਕ ਨਾ ਇੱਕ ਦਿਨ ਕਾਮਯਾਬ ਹੋ ਜਾਂਦਾ।
ਹਾਂ ਵੀ ਇਹ ਚੀਜ਼ ਹੁੰਦੀ ਹੈ। ਇਹਦੀ ਵਿਚਾਰੀ ਦੀ ਮੈਨੂੰ ਇਹ ਗੱਲਾਂ ਦੱਸਣ ਲੱਗ ਗਈ, ਹੁਣ ਇਹ ਬੂਰੀ ਕੱਟੀ ਭਾਲੀ ਜਾਂਦੀ ਹੈ ਵਿਚਾਰੀ, ਤੇ
ਹਾਂਜੀ।
ਹੂੰ
ਕਹਿੰਦੀ ਵੀ ਮੈਨੂੰ ਬੂਰੀ ਕੱਟੀ ਲੈ ਕੇ ਦਿਓ ਭੈਣੇ। ਮੈਂ ਕਿਹਾ ਕੋਈ ਨਾ, ਜੇ ਕਿਸੇ ਕੋਲੇ ਹੋਈ ਤੈਨੂੰ ਜ਼ਰੂਰ ਲੈ ਕੇ ਦੇਵਾਂਗੇ ਨਾ ਬੂਰੀ ਕੱਟੀ।
ਹੂੰ
ਵੀ ਚਲੋ ਜੇ ਕਿਸੇ ਕੋਲੇ ਹੋਈ ਵੀ ਹੈ ਨਾ, ਕਮੈਂਟ 'ਚ ਵੀਰ ਬਣ ਕੇ ਜ਼ਰੂਰ ਦੱਸ ਦਿਓ, ਭੈਣ ਨੂੰ ਮੈਂ ਲੈ ਕੇ ਦਊਂਗੀ।
ਹੂੰ ਠੀਕ ਹੈ।
ਚਲੋ ਐ ਹੁੰਦਾ ਵੀ ਜਿੰਨੇ ਕੁ ਜੋਗੇ ਆਪਾਂ ਹੈਗੇ ਆ ਕਮਲ, ਉਨੀ ਕੁ ਹੈਲਪ ਤਾਂ ਬੰਦੇ ਦੀ ਕਰ ਸਕਦੇ ਆਪਾਂ ਹਨਾ।
ਹੈਲਪ ਕਰ ਸਕਦੇ ਆ।
ਚਲੋ ਵੀ ਪ੍ਰਮਾਤਮਾ ਨੇ ਜੇ ਇੰਨੇ ਕੁ ਜੋਗੇ ਆਪਾਂ ਨੂੰ ਕੀਤਾਗਾ ਵੀ ਉਹ ਆਪਾਂ ਕਰਾਂਗੇ।
ਕਰਾਂਗੇ।
ਠੀਕ ਹੈ।
ਤੇ ਬਾਕੀ ਭੈਣੇ, ਬਹੁਤ ਵਧੀਆ ਲੱਗਿਆ ਤੇਰਾ ਕੰਮ ਆਹ ਮੈਨੂੰ।
ਤੁਹਾਡਾ ਵੀਰੇ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਇੱਥੇ ਪਿੰਡ ਪਹੁੰਚੇ।
ਹਾਂ, ਕੋਈ ਨਾ ਭੈਣੇ, ਹੌਸਲਾ ਰੱਖੀ। ਪਰ ਥਾਂ ਬਹੁਤ ਆ ਭੈਣ ਕੋਲੇ, ਦਿਖਾ ਕੰਮ, ਪਰ ਜਿਹੜੇ ਥੋੜੇ ਜਿਹੇ ਵੀ ਮਜਬੂਰੀਆਂ ਮਾਰ ਜਾਂਦੀਆਂ ਨੇ ਬੰਦੇ ਦੇ, ਹਾਲਾਤ ਥੋੜੇ ਜਿਹੇ ਹੋਣਗੇ। ਆ ਦੇਖ, ਥਾਂ ਤਾਂ ਜਗ੍ਹਾ ਤਾਂ ਬਥੇਰੀ ਆ ਵੀ ਇਹਨਾਂ ਦੇ ਘਰੇ ਵੀ ਜਿਹੜੇ ਹੋਰ ਭੈਣ ਭਾਈ ਨੇ ਉਹ ਵੀ ਟਰਾਲੀਆਂ ਟਰੈਕਟਰ ਲਾ ਜਾਂਦੇ ਨੇ। ਆ ਦੇਖੋ ਇੱਧਰ ਟਰਾਲੀ ਲਾਈ ਹੋਈ ਹੈ ਵੀ ਥਾਂ ਤਾਂ ਬਹੁਤ ਖੁੱਲਾ ਹੈ।
ਥਾਂ ਤਾਂ ਹੈਗਾ।
ਥਾਂ ਤਾਂ ਬਹੁਤ ਹੈ। ਇੱਧਰ ਵਿਚਾਰੀ ਦਾ ਘਰ ਹੈਗਾ। ਪਰ ਐਂ ਕਹਿੰਦੇ ਆ ਵੀ ਮਾੜਾ ਬੰਦਾ ਨਾ ਕਿਸੇ ਪਾਸੇ ਵੀ ਪਾਰ ਨਹੀਂ ਲੱਗ ਸਕਦਾ, ਕਿਸੇ ਪਾਸੇ ਵੀ।
ਸਹੀ ਗੱਲ।
ਇਹ ਸਰਕਾਰਾਂ ਮਾੜੀਆਂ ਹੋਣ ਕਰਕੇ ਹੀ, ਮੰਨ ਲਓ ਹੁਣ ਇਹਨਾਂ ਦੀ ਕੁੜੀਆਂ ਨੇ ਵੀ ਐਮਏ ਕਰ ਰਹੀਆਂ ਨੇ ਹਨਾ, ਤੇ ਵਿਚਾਰੀ ਨਾ ਜਿਵੇਂ ਇੱਕ ਦਿਹਾੜੀ ਵਾਲਾ ਕੰਮ ਹੀ ਹੋ ਜਾਂਦਾ ਕੰਮ।
ਸਹੀ ਗੱਲ ਆ।
ਵੀ ਇਹਨੇ ਕੋਈ ਕੰਮ ਨਹੀਂ ਛੱਡਿਆ ਵਿਚਾਰੀ ਨੇ ਜਿਹੜਾ ਇਹਨੇ ਕੀਤਾ ਨਾ ਹੋਵੇ।
ਵੀ ਅੱਜ ਦੇ ਟਾਈਮ 'ਚ ਪੜ੍ਹਾਈ ਦਾ ਵੀ ਮੁੱਲ ਹੈ ਨਹੀਂ ਜੇ ਦੇਖਿਆ ਜਾਵੇ ਤਾਂ ਬੰਦਾ।
ਹੈ ਨਹੀਂ ਕੰਮ ਨੌਕਰੀ ਤਾਂ ਮਿਲਦੀ ਨਹੀਂ।
ਮਿਲਦੀ ਨਹੀਂ ਨੌਕਰੀ।
ਨੌਕਰੀ ਨਹੀਂ ਮਿਲਦੀ ਹੈਗੀ। ਨੌਕਰੀ ਮਿਲਣੀ।
ਬਸ ਆਹ ਦੁੱਧ ਪਾ ਕੇ ਟਾਈਮ ਪਾਸ ਕਰੀ ਨਾ, ਜਵਾਕਾਂ ਨੂੰ ਪੜ੍ਹਾਈ ਜਾਂਦੇ।
ਹੁਣ ਉਹ ਵੀਰਾ ਗਾ, ਚਲੋ ਮੰਨ ਲਓ ਜਿਵੇਂ ਵਿਚਾਰਾ ਕਿਤੇ ਕੋਈ ਸੈਲਰ 'ਚ ਜੋਬ ਮਿਲ ਗਈ, ਉੱਥੇ ਕਰ ਲਈ, ਜਾਂ ਹੁਣ ਜਿਵੇਂ ਉਹਦਾ ਕਰਾਹ ਦਾ ਕੰਮ ਚੱਲਦਾਗਾ, ਕੰਪਿਊਟਰ ਕਰਾਹ ਦਾ, ਵਿਚਾਰਾ ਉੱਥੇ ਕੰਮ ਕਰ ਲੈਂਦਾਗਾ। ਵੀ ਇੱਕ ਮਜਬੂਰੀਆਂ ਬਣ ਜਾਂਦੀਆਂ ਨੇ ਕਮਲ, ਵੀ ਇਹ ਸਰਕਾਰਾਂ ਦਾ ਥੋੜਾ ਜਿਹਾ ਵੱਡਾ ਹੀ ਯੋਗਦਾਨ ਆ ਆਪਾਂ ਨੂੰ ਇਹ ਚੀਜ਼ਾਂ 'ਚ ਥੱਲੇ ਸਿੱਟਣ 'ਚ। ਇਹ ਸੱਚਾਈ ਹੈ ਵੀ ਆਪਣਾ ਇਹ ਸਾਥ ਨਹੀਂ ਦੇ ਰਹੇ। ਮਾੜੇ ਬੰਦੇ ਦਾ ਤਾਂ ਕੋਈ ਵੀ ਨਹੀਂ ਦਿੰਦਾ।
ਸਹੀ ਗੱਲ।
ਇਹ ਸੱਚਾਈ ਹੈ, ਕੋਈ ਵੀ ਨਹੀਂ ਦਿੰਦਾ ਹੈਗਾ। ਜੇ ਕੋਈ ਰਿਸ਼ਤੇਦਾਰ ਵੀ ਚੰਗਾ ਹੋਊ, ਉਹ ਵੀ ਨਹੀਂ ਦਿੰਦਾ। ਉਹ ਵੀ ਨਾ ਪਾਸੇ ਵਾਲਾ ਕਹਿੰਦਾ ਕੁਛ ਮੰਗ ਨਾ ਲਵੇ।
ਮਾੜੇ ਟਾਈਮ 'ਚ ਤਾਂ ਪਾਸੇ ਹੀ ਵੱਟ ਜਾਂਦੇ ਨੇ।
ਇਹ ਚੀਜ਼ ਜ਼ਰੂਰੀ ਹੈ।
ਆਪਾਂ ਤਾਂ ਦੇਖਿਆ ਇਹ ਚੀਜ਼।
ਨਾ ਦੇਖੀ ਆਪਾਂ ਤਾਂ, ਉਹੀ ਤਾਂ ਗੱਲ ਹੈ। ਬੁਲਾਉਣਾ ਹੀ ਛੱਡ ਦਿੰਦਾ ਅਗਲਾ।
ਸਹੀ ਗੱਲ ਆ।
ਵੀ ਇਹ ਗੱਲ ਹੈਗੀ ਵੀ ਚਲੋ ਆਪਾਂ ਤਾਂ ਕਹਿੰਦੇ ਪ੍ਰਮਾਤਮਾ ਭੈਣ ਦੀ ਮਿਹਨਤ ਨੂੰ ਫਲ ਜ਼ਰੂਰ ਲਾਵੇ। ਠੀਕ ਹੈ ਭੈਣੇ, ਸਤਿ ਸ੍ਰੀ ਅਕਾਲ।